ਜਗਤ ਮੰਗਤਾ ਹੋ ਕੇ ਪਟਕਦਾ ਫਿਰਦਾ ਹੈ ਇਹ ਚੇਤਾ ਨਹੀਂ ਰੱਖਦਾ ਕਿ ਸਾਰਿਆਂ ਨੂੰ ਦਾਤਾ ਦੇਣ ਵਾਲਾ ਅਕਾਲ ਪੁਰਖ ਆਪ ਹੈ ਇਹ ਨਾਨਕ ਉਸ ਦਾਤਾਰ ਪ੍ਰਭੂ ਦਾ ਮਨ ਵਿੱਚ ਸਿਮਰਨ ਕਰਦਾ ਰਿਹਾ ਕਰ ਤੇਰੇ ਸਭ ਕਾਰਜ ਸਫਲ ਹੋਣਗੇ द वर्ल्ड एस वांडर्स अराउंड बेगन बट द लॉर्ड इज गिवर ऑफ ऑल सेज नानक मेडिटेट द मेंबर्स ऑन हिम एंड ऑल योर वर्क विल बी सक्सेसफुल

ਵੇ ਅਰੋਪਤਾਂ ਲਈ ਬਾਬਾ ਜੀ ਦੇ ਟੋਟਕੇ ਨਿਤ ਸਰਵਣ ਕਰੋ ਜੀ ਤੇ ਅੱਗੇ ਸ਼ੇਅਰ ਕਰੋ ਜੀ ਰਿਸ਼ਤੇ ਹੀ ਰਿਸ਼ਤੇ ਆਸਟ੍ਰੇਲੀਆ ਨਿਊਜ਼ੀਲੈਂਡ ਯੂਕੇ ਕੈਨੇਡਾ ਅਮਰੀਕਾ ਅਤੇ ਇੰਡੀਅਨ ਹਰ ਜਾਤੀ ਦੇ ਸਿਰਫ ਸਿੱਖ ਕਲੀ ਨਸ਼ੀਬ ਸਿੱਖ ਪਰਿਵਾਰਾਂ ਲਈ ਹਜ਼ਾਰਾਂ ਰਿਸ਼ਤੇ ਮੌਜੂਦ ਪਹਿਲਾ ਬਾਇਓ ਡਾਟਾ ਸਾਨੂੰ ਭੇਜੋ ਫਿਰ ਅਸੀਂ ਰਿਸ਼ਤਿਆਂ ਦੀ ਇੱਕ ਲੰਬੀ ਵਿਸਥਾਪ ਜੀ ਨੂੰ ਭੇਜਾਂਗੇ ਰਿਸ਼ਤ ਵਿੱਚੋਂ ਰਿਸ਼ਤੇ ਪਸੰਦ ਕਰੋ ਅਤੇ ਦੂਜੀ ਤੇ ਨਾਲ ਸਿੱਧੀ ਗੱਲ ਕਰੋ ਜੀ ਹਰ ਜਾਤੀ ਦੇ ਸਿਰਫ ਸਿੱਖ ਪਰਿਵਾਰ ਦੇ ਰਿਸ਼ਤੇ ਲਈ ਸਾਡੀ ਵੈਬਸਾਈਟ www.babaji-shaadi.com ਖੁਸ਼ਖਬਰੀ ਖੁਸ਼ਖਬਰੀ ਮਿੱਤਰ ਨਾਮੇ ਅਗਲੇ ਇਹਨਾ ਨੀਲੇ ਪੇਜਾ ਵਿੱਚ ਅਗਰ ਤੁਸੀਂ ਵੀ ਇਸ ਤਰ੍ਹਾਂ ਦਾ ਇਸ਼ਤਿਹਾਰ ਪਰਿ ਵਿੱਚ ਲਗਵਾਉਣਾ ਚਾਹੁੰਦੇ ਹੋ ਤਾਂ ਆਪਣਾ ਬਾਇਓ ਡਾਟਾ ਹੇਠਾਂ ਦਿੱਤੇ ਨੰਬਰ ਤੇ ਵਟਸਐਪ ਕਰੋ ਜੀ ਨੋਟ ਤੁਹਾਨੂੰ ਇਹਨਾ ਨੀਲੇ ਪੇਜਾ ਵਿੱਚੋਂ ਅਗਰ ਕੋਈ ਪ੍ਰੋਫਾਈਲ ਪਸੰਦ ਆਉਂਦੀ ਹੈ ਤਾਂ ਤੁਸੀਂ ਵਟਸਐਪ ਮੈਸੇਜ ਜਾਂ 22 ਮੈਸੇਜ ਦੁਆਰਾ ਸਾਨੂੰ ਪ੍ਰੋਫਾਈਲ ਆਈਡੀ ਨੰਬਰ ਭੇਜੋ ਅਸੀਂ ਉਹਨਾਂ ਦਾ ਮੋਬਾਈਲ ਨੰਬਰ ਜੋ ਕਿ ਸਾਡੇ ਰਿਕਾਰਡ ਵਿੱਚ ਹੈ ਆਪ ਜੀ ਨੂੰ ਦੇਵਾਂਗੇ ਆਪ ਜੀ ਦੂਜੀ ਤਰ੍ਹਾਂ ਨਾਲ ਸਿੱਧੀ ਗੱਲ ਕਰੋ ਜੀ ਧੰਨਵਾਦ 难题。安 মরাদা পৌঁ দে মোহমিয়া মোরাদা I am. ਏ ਵੀਡੀਓ ਆਪ ਜੀ ਨੂੰ ਕੈਸੇ ਜੀ ਲੱਗੀ ਵੀਡੀਓ ਪਸੰਦ ਆਈ ਇਸ ਨੂੰ ਲਾਈਕ ਅਗਰ ਸ਼ੇਅਰ ਜੋ ਕਰਿਓ ਜੀ ਬਾਬਾ ਜੀ ਚੈਨਲ ਤੇ ਨਿਤ ਨਵੀਂ ਵੀਡੀਓ ਦੇਖਣ ਵਾਸਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ ਆਪ ਜੀ ਦੀ ਬਹੁਤ ਬਹੁਤ ਮਿਹਰਬਾਨੀ ਤਨਵਾਦ ਸ਼ੁਕਰੀਆ